ਹੈਲੋ, ਸਤਿ ਸ੍ਰੀ ਅਕਾਲ ਜੀ। cute simmu and khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਹਾਂਜੀ, ਤੇ ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਆਨੰਦਗੜ੍ਹ ਕੋਟਰਾ, ਨੀਅਰ ਰਾਮਪੁਰਾ ਫੂਲ। ਇਹ ਕੀ ਹੈ? ਕੁਲਜੀਤ ਬੁਸਰ ਦੀ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ ਦੀ ਆਈਡੀ ਤੋਂ ਬਹੁਤ ਬਹੁਤ ਧੰਨਵਾਦ ਜੀ। ਏਕਮ ਸਿੰਘ ਦੀ ਆਈਡੀ ਤੋਂ, ਫਰੋਮ ਬਠਿੰਡਾ ਆਕਲੀਆ, ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ, ਪਿੰਡ ਛਾਪੇ, ਜ਼ਿਲ੍ਹਾ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸ ਬਰਾੜ ਬੁਟੀਕ, ਬਹੁਤ ਬਹੁਤ ਧੰਨਵਾਦ ਜੀ। ਬਲਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਪਾਤੜਾਂ, ਹਰਪ੍ਰੀਤ ਕੌਰ ਪਾਤੜਾਂ, ਮੋਹਿਤ ਸਿੰਘ ਦੀ ਆਈਡੀ ਤੋਂ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ, ਆਪਾਂ ਨੂੰ ਜਿੰਨੇ ਕਮੈਂਟ ਆਏ ਆਪਾਂ ਤੁਹਾਡੇ ਨਾਮ ਬੋਲਦੇ। ਤੇ ਅੱਜ ਆਪਾਂ ਦੱਸਣ ਲੱਗੇ ਹਾਂ ਤੁਹਾਨੂੰ ਬਹੁਤ ਵਧੀਆ ਚੀਜ਼ ਤੇ ਆਪਣੇ ਤਾਂ ਘਰੇ ਹੀ ਲੱਗਿਆ ਹੋਇਆ ਇਹ ਬੂਟਾ, ਹਾਰ ਸ਼ਿੰਗਾਰ ਬੋਲਦੇ ਆ ਆਪਾਂ ਉਹਨੂੰ। ਤੇ ਆਪਾਂ ਤੁਹਾਨੂੰ ਦਿਖਾ, ਆਪਣੇ ਦਾ ਘਰੇ ਹੀ ਲੱਗਿਆ ਹੋਇਆ ਹਾਰ ਸ਼ਿੰਗਾਰ ਦਾ ਬੂਟਾ। ਤੇ ਉਹ ਜਿਵੇਂ ਆਪਾਂ ਕਹਿੰਦੇ ਵੀ ਗੋਡੇ ਦਰਦ ਕਰਦੇ ਆ ਹਨਾ, ਜਿਨ੍ਹਾਂ ਦੇ ਪੀੜਾਂ ਨਿਕਲਦੀਆਂ ਮਤਲਬ ਜੋੜਾਂ ਦੇ ਵਿੱਚੋਂ, ਤੇ ਸਾਰਿਆਂ ਵਾਸਤੇ ਬਹੁਤ ਵਧੀਆ। ਤੇ ਹੁਣ ਸਰਦੀ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਹੈ, ਸਰਦੀ ਦੇ ਵਿੱਚ ਜ਼ਰੂਰ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦਾ ਹੁੰਦਾ ਹੈ ਜਿਹੜਾ ਹਾਰ ਸ਼ਿੰਗਾਰ ਦਾ ਬੂਟਾ ਹੈ। ਤੇ ਤੁਸੀਂ ਘਰੇ ਵੀ ਲਗਾ ਕੇ ਰੱਖੋਗੇ ਨਾ, ਤੇ ਉਹਦੇ ਆਲੇ ਦੁਆਲੇ ਜਿਵੇਂ ਆਪਾਂ ਆਉਣੇ ਜਾਂਦੇ ਰਹਿੰਦੇ ਹਨਾ, ਉਹਦੇ ਨਾਲ ਵੀ ਤੁਹਾਨੂੰ ਫਰਕ ਪੈਂਦਾ। ਉਹ ਇੰਨੀ ਵਧੀਆ ਚੀਜ਼ ਆ ਕਿ ਜੇ ਆਪਾਂ ਘਰੇ ਵੀ ਲਗਾਉਂਦੇ ਆ ਨਾ ਤੇ ਫਿਰ ਵੀ ਆਪਾਂ ਨੂੰ ਬਹੁਤ ਫਰਕ ਪੈਂਦਾ, ਤੇ ਜੇ ਆਪਾਂ ਉਹਨੂੰ ਯੂਜ਼ ਕਰਾਂਗੇ ਤਾਂ ਫਿਰ ਤਾਂ ਆਪਾਂ ਨੂੰ ਪਤਾ ਹੀ ਆ ਵੀ ਫਰਕ ਪਊਗਾ। ਤੇ ਚਲੋ ਆਪਾਂ ਦਿਖਾਉਂਦੇ ਆ ਤੁਹਾਨੂੰ ਆਪਣੇ ਗਾਰਡਨ 'ਚ ਲੱਗਿਆ ਹੋਇਆ। ਤੇ ਹਾਂਜੀ, ਆਹ ਦੇਖੋ ਜੀ, ਆਹ ਇਸ ਤਰ੍ਹਾਂ ਦਾ ਹੁੰਦਾ ਹੈ। ਤੁਸੀਂ ਗੂਗਲ ਤੇ ਸਰਚ ਕਰਕੇ ਜਾ ਸਕਦੇ ਹੋ। ਹਾਂ ਦੇਖੋ, ਇਹਦੇ ਨਾ ਫਲਾਵਰ ਆ ਜਿਹੜੇ, ਇਹ ਵੀ ਬਹੁਤ ਵਧੀਆ ਚੀਜ਼ ਆ। ਇਹਨਾਂ ਨੂੰ ਆਪਾਂ ਫੇਸ ਤੇ ਵੀ ਪੇਸਟ ਬਣਾ ਕੇ ਇਹਨਾਂ ਦੀ ਲਗਾ ਲਈਏ ਤੇ ਬਹੁਤ ਵਧੀਆ। ਇਹ ਔਰੇਂਜ ਤੇ ਵਾਈਟ ਫਲਾਵਰ ਆਉਂਦੇ ਇਹਨੂੰ, ਰਾਤ ਨੂੰ ਖਿਲਦੇ ਆ ਇਹਦੇ ਫਲਾਵਰ। ਆ ਇਸ ਤਰ੍ਹਾਂ ਦਾ ਇਹਦਾ ਬੂਟਾ ਹੁੰਦਾ, ਇਸ ਤਰ੍ਹਾਂ ਦਾ ਪੱਤਾ ਹੁੰਦਾ ਇਹਦਾ। ਤੇ ਇਹਨੂੰ ਆਪਾਂ ਕੀ ਕਰਨਾ ਹੈ? ਤੇ ਆਹ ਦੇਖੋ ਸਾਡੇ ਬੱਚੇ, ਇੱਕ ਆਹ ਫਿਰਦਾ, ਇੱਕ ਉਹ ਫਿਰਦਾ। ਆਹ ਸਾਡਾ ਬੱਚਾ ਪਾਰਾ ਜਿਹਾ, ਚਿੱਟਾ ਚਿੱਟਾ ਜਿਹਾ, ਬਹੁਤ ਸ਼ਰਾਰਤਾਂ ਕਰਦੇ ਆ। ਚਲ ਆ ਜਾਓ ਸ਼ੈਪੀ, ਨਾ ਸ਼ੈਪੂ ਨਾ। ਆ ਇੱਧਰ ਲਾਏ ਹੋਏ ਸੀਗੇ ਮਟਰਾਂ ਦੇ ਬੂਝੇ ਤੇ ਇਹ ਪਰ ਕਿੱਥੇ ਹੋਣ ਦਿੰਦੇ ਆ। ਸਾਰੀਆਂ ਮੂਲੀਆਂ ਖਰਾਬ ਕਰਤੀਆਂ ਇਹਨਾਂ ਨੇ, ਕੁਛ ਨਹੀਂ ਛੱਡਦੇ। ਖੜ ਜਾ ਕਰਾ ਜੈਕੀ ਨਾ ਸ਼ੈਪੀ, ਆ ਜਾਓ ਇੱਧਰ ਆ ਜਾਓ, ਆ ਜਾਓ। ਹਾਂਜੀ, ਆਪਾਂ ਤੁਹਾਨੂੰ ਬੂਟਾ ਦਿੱਤਾ ਦਿਖਾ ਵੀ ਇਸ ਤਰ੍ਹਾਂ ਦਾ ਹੁੰਦਾ ਹੈ। ਤੁਸੀਂ ਘਰੇ ਵੀ ਲਗਾ ਸਕਦੇ ਹੋ, ਜੇ ਤੁਹਾਡੇ ਜਗ੍ਹਾ ਵਾਧੂ ਹੈਗੀ ਨਾ, ਤੁਸੀਂ ਜ਼ਰੂਰ ਲਗਾਇਓ, ਬਹੁਤ ਫਾਇਦਾ ਕਰਦਾ ਹੈ। ਤੇ ਇਹਦੇ ਆਪਾਂ ਆਹ ਤੋੜ ਕੇ ਲਿਆਏ ਆ ਪੱਤੇ, ਇਹ ਆਪਾਂ ਤਾਂ ਤੁਹਾਨੂੰ ਦਿਖਾਉਣ ਵਾਸਤੇ ਲੈ ਕੇ ਆਏ ਨਾ, ਦੋ ਤਿੰਨ ਪੱਤੇ ਤੋੜ ਲਏ। ਇਹਨੂੰ ਤੁਸੀਂ ਕੀ ਕਰਨਾ ਹੈ, 8-10 ਪੱਤੇ ਲੈ ਲੈਣੇ ਆ ਇਹਦੇ, ਧੋ ਸਵਾਰ ਕੇ ਇਹਨੂੰ ਚੰਗੀ ਤਰ੍ਹਾਂ ਪਾਣੀ ਨਾਲ, ਤੇ ਫਿਰ ਤੁਸੀਂ ਕੀ ਕਰਨਾ ਹੈ, ਉਬਾਲ ਲੈਣਾ ਹੈ। ਮੰਨ ਲਓ ਵੀ ਤੁਸੀਂ 1.5 ਕੁ ਗਲਾਸ ਪਾਣੀ ਪਾ ਲਿਓ, 10 ਪੱਤੇ ਲੈ ਲਿਓ, 1.5 ਗਲਾਸ ਤੁਸੀਂ ਪਾਣੀ ਦਾ ਪਾ ਕੇ ਤੇ ਜਦੋਂ ਇੰਨੀ ਦੇਰ ਉਬਾਲਣਾ ਹੈ, ਜਦੋਂ ਅੱਧਾ ਗਲਾਸ ਰਹਿ ਜਾਵੇ ਤੇ ਫਿਰ ਤੁਸੀਂ ਕੀ ਕਰਨਾ ਹੈ, ਥੋੜ੍ਹੀ ਜਿਹੀ ਕਾਲੀ ਮਿਰਚ ਵਿੱਚ ਪਾ ਕੇ ਇਹਦੇ, ਹੋਰ ਕੁਛ ਨਹੀਂ ਪਾਉਣਾ, ਟੇਸਟ ਆਪਣਾ ਚਲੋ ਵਧੀਆ ਜਿਹਾ ਲੱਗਦਾ ਨਾ, ਥੋੜ੍ਹੀ ਜਿਹੀ ਕਾਲੀ ਮਿਰਚ ਪਾ ਲੈਣੀ ਆ ਤੇ ਫਿਰ ਤੁਸੀਂ ਇਹਨੂੰ ਪੀਣਾ ਹੈ। ਤੁਸੀਂ ਰਾਤ ਨੂੰ ਪੀ ਸਕਦੇ ਹੋ, ਜਦੋਂ ਤੁਸੀਂ ਸੌਣਾ ਹੈ ਨਾ, ਉਸ ਟਾਈਮ ਤੁਸੀਂ ਪੀ ਲਿਓ। ਤੁਹਾਡੇ ਗੋਡੇ ਦੁਖਣੇ ਬਿਲਕੁਲ ਠੀਕ ਹੋ ਜਾਣਗੇ। ਜੋੜ ਦੁਖਦੇ ਆ, ਗੋਡੇ ਦੁਖਦੇ ਆ, ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਅੱਜ ਕੱਲ੍ਹ ਇਹ ਵਾਲੀ। ਤੇ ਤੁਸੀਂ ਨਾ ਇਹ ਬਣਾ ਕੇ ਕਾੜ੍ਹਾ ਇਹਦਾ, ਹੁਣ ਸਰਦੀ ਆ ਗਈ, ਸਰਦੀ ਦੇ ਵਿੱਚ ਤੁਸੀਂ ਹਫ਼ਤੇ ਵਿੱਚ ਦੀ 3-4 ਦਿਨ ਪੀਓ ਕਾੜ੍ਹਾ ਬਣਾ ਕੇ। ਚਲੋ ਇਹ ਹਫ਼ਤੇ ਵਿੱਚ ਦੀ 2-3 ਦਿਨ ਛੱਡ ਦਿਓ ਤੇ ਡੇਲੀ ਵਾਂਗੂ ਹੀ ਪੀ ਲਓ ਤੁਸੀਂ, ਤਾਂ ਵੀ ਕੋਈ ਚੱਕਰ ਨਹੀਂ ਗਾ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਇਹਦੇ ਨਾਲ। ਤੇ ਜ਼ਰੂਰ ਬਣਾ ਕੇ ਪੀਓ ਤੁਸੀਂ। ਇਹ ਜੇ ਕਿਸੇ ਦੇ ਪਿੰਡ ਦੇ ਵਿੱਚ ਖੜ੍ਹੇ ਹੁੰਦੇ, ਬਹੁਤ ਘਰਾਂ ਦੇ ਹੁੰਦੇ ਆ ਹਾਰ ਸ਼ਿੰਗਾਰ, ਜੇ ਨਹੀਂ ਆ ਤਾਂ ਤੁਸੀਂ ਮਤਲਬ ਲਿਆ ਕੇ ਘਰੇ ਬੂਟਾ ਲਾ ਸਕਦੇ ਹੋ, ਕੋਈ ਜ਼ਿਆਦਾ ਮਹਿੰਗਾ ਨਹੀਂ, 100 ਕੁ ਰੁਪਏ ਦਾ ਬੂਟਾ ਆਪਾਂ ਨੂੰ ਮਿਲ ਜਾਂਦਾ ਏ। ਤੇ ਆਪਾਂ ਲਵਾ ਕੇ ਘਰੇ ਉਹਨੂੰ, ਤੇ ਨਾਲੇ ਤਾਂ ਘਰੇ ਜਦੋਂ ਆਪਾਂ ਇਹਦੇ ਨਾ ਇੰਨਾ ਵਧੀਆ ਇਹ। ਕਿਸੇ ਨੇ ਆਪਾਂ ਨੂੰ ਦੱਸਿਆ, ਕਹਿੰਦੇ ਨਾ ਇੱਕ ਤਾਂ ਬਰਕਤ ਬਹੁਤ ਹੁੰਦੀ ਹੈ ਇਹਦੇ ਨਾਲ, ਜਦੋਂ ਆਪਾਂ ਹਾਰ ਸ਼ਿੰਗਾਰ ਦਾ ਬੂਟਾ ਲਾਉਂਦੇ ਆ ਘਰੇ, ਤੇ ਕੋਈ ਵੀ ਬਿਮਾਰੀ ਬਰਕਤ ਆਪੇ ਹੋ ਜਾਂਦੀ, ਬਿਮਾਰੀਆਂ ਤੋਂ ਕਾਫੀ ਜ਼ਿਆਦਾ ਫਰਕ ਰਹਿੰਦਾ ਏ। ਮੈਨੂੰ ਖੁਦ ਨੂੰ ਵੀ ਇਦਾਂ ਲੱਗਦਾ ਏ। ਸਾਡੇ ਤਾਂ ਕਾਫੀ ਵੱਡਾ ਹੋ ਜਾਂਦਾ ਏ ਤੇ ਅਸੀਂ ਥੋੜਾ ਥੋੜਾ ਕੱਟ ਦਿੰਨੇ ਹੁੰਦੇ ਕਿ ਬਾਹਲਾ ਵੱਡਾ ਦਰਖਤ ਨਾ ਬਣ ਜੇ। ਤੇ ਕਈ ਤਾਂ ਹੈਗੇ ਆ ਵੀ ਦਰਖਤ ਹੀ ਬਣੇ ਹੋਏ ਆ, ਤੇ ਮੈਨੂੰ ਇਹ ਹੁੰਦਾ ਕਿ ਜ਼ਿਆਦਾ ਵੱਡਾ ਨਾ ਬਣੇ ਦਰਖਤ, ਕਿਉਂਕਿ ਆਪਣੇ ਉੱਥੇ ਜਗ੍ਹਾ ਥੋੜੀ ਆ ਤੇ ਦਰਖਤ ਨਹੀਂ ਬਣਾਉਣਾ, ਫਿਰ ਥੋੜੀ ਥੋੜੀ ਕਟਿੰਗ ਕਰਵਾ ਦਿੰਨੇ ਤੇ ਬਹੁਤ ਜਲਦੀ ਹੋ ਜਾਂਦਾ ਏ। ਇਹ ਨਹੀਂ ਵੀ ਉਹ ਤੇ ਟਾਈਮ ਲੱਗਦਾ, ਵੀ ਬਾਹਲਾ ਟਾਈਮ ਲੱਗਦਾ, ਕੋਈ 8-10 ਸਾਲ ਵੀ ਉਹ ਵੱਧਦਾ ਹੀ ਨਹੀਂ, ਦਿਨਾਂ ਦੇ ਵਿੱਚ ਹੀ ਬੂਟਾ ਵੱਡਾ ਹੋ ਜਾਂਦਾ ਹੈ। ਤੇ ਤੁਸੀਂ ਜ਼ਰੂਰ ਲਾਇਓ ਤੇ ਇਹਦਾ ਕਾੜਾ ਬਣਾ ਕੇ ਪੀ ਕੇ ਤੁਸੀਂ ਦੇਖਿਓ, ਫਿਰ ਕਮੈਂਟ ਕਰਿਓ ਵੀ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ, ਠੀਕ ਹੈ ਨਾ? ਬਹੁਤ ਜ਼ਿਆਦਾ ਫਾਇਦਾ ਹੁੰਦਾ, ਆਪਣਾ ਅਜਮਾਇਆ ਹੋਇਆ ਨੁਸਖਾ ਹੈ। ਤੁਹਾਡੇ ਗੋਡੇ ਮੋਢੇ ਬਿਲਕੁਲ ਨਹੀਂ ਦੁਖਣਗੇ ਜੇ ਤੁਸੀਂ ਇਹਦਾ ਕਾੜਾ ਪੀਂਦੇ ਹੋ ਤਾਂ। ਪੂਰੀ ਸਰਦੀ ਤੁਸੀਂ ਵਧੀਆ ਰਹੋਗੇ, ਤੰਦਰੁਸਤ ਰਹੋਗੇ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।